ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। CRA ਨੇ ਸੇਵਾ ਦੇ ਘੰਟਿਆਂ ਦਾ ਕੀਤਾ ਵਿਸਥਾਰ, ਅਸਮਰੱਥ ਕਾਲਰਸ ਨੂੰ ਮਿਲੀ ਵੱਡੀ ਰਾਹਤ। ਰੇਲਵੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਬੰਦ, ਅੱਜ ਕੰਮ ਤੇ ਵਾਪਸ ਪਹੁੰਚੇ ਰੇਲਵੇ ਕਾਮੇ। ਹੜਤਾਲ ਖਤਮ ਹੋਣ ਤੋਂ ਬਾਅਦ ਗੋ ਟ੍ਰਾਂਜ਼ਿਟ ਦਾ ਸੰਚਾਲਨ ਸ਼ੁਰੂ, ਮੁਸਾਫਰਾਂ ਨੂੰ ਮਿਲੀ ਵੱਡੀ ਰਾਹਤ। ਸਕੂਲਾਂ ਦੇ ਨੇੜੇ ਅੰਦਰੂਨੀ ਨਸ਼ੀਲੇ ਪਦਾਰਥਾਂ ਦੀ ਖਪਤ ਵਾਲੀਆਂ ਥਾਵਾਂ ਤੇ ਲੱਗੀ ਪਾਬੰਦੀ ਤੇ Ontario ਸਖਤ, ਸਕੂਲਾਂ ਦੇ 200 ਮੀਟਰ ਦੇ ਅੰਦਰ ਨਹੀਂ ਹੋਣਗੇ ਅਜਿਹੇ ਸੈਂਟਰ। ਹੁਣ ਖਬਰਾਂ ਵਿਸਥਾਰ ਦੇ ਨਾਲ। CRA ਦੇ ਏਜੰਟਾਂ ਤੱਕ ਪਹੁੰਚਣ ਦੇ ਵਿੱਚ ਕਈ ਲੋਕ ਅਸਮਰੱਥ ਰਹਿੰਦੇ ਸਨ, ਬਾਰ-ਬਾਰ ਉਹਨਾਂ ਨੂੰ ਕਾਲ ਕਰਨੀ ਪੈਂਦੀ ਸੀ ਤੇ ਸੇਵਾ ਦੇ ਘੰਟੇ ਖਤਮ ਹੋ ਜਾਂਦੇ ਸੀ, ਜਿਸ ਤੋਂ ਬਾਅਦ ਹੁਣ CRA ਨੇ ਇੱਕ ਵੱਡਾ ਫੈਸਲਾ ਲਿਆ ਹੈ ਅਤੇ ਸੇਵਾ ਦੇ ਘੰਟਿਆਂ ਦਾ ਵਿਸਥਾਰ ਕਰ ਦਿੱਤਾ ਹੈ, ਕਿਉਂਕਿ ਕਈ ਕਾਲਰ ਆਪਣਾ ਫੋਨ ਨੰਬਰ ਨਹੀਂ ਬਦਲਦੇ ਸਨ ਪਰ ਆਪਣੇ ਰਹਿਣ ਦੀ ਜਗ੍ਹਾ ਬਦਲ ਲੈਂਦੇ ਸਨ, ਜਿਸ ਤੋਂ ਬਾਅਦ ਸਮਾਂ ਬਦਲ ਜਾਂਦਾ ਸੀ ਤੇ ਉਹਨਾਂ ਨੂੰ ਸੇਵਾਵਾਂ ਪ੍ਰਾਪਤ ਕਰਨ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਜਿਵੇਂ ਕਿ ਕੈਨੇਡਾ ਰੈਵਨਿਊ Agency ਹੁਣ ਬਹੁਤ ਜ਼ਿਆਦਾ ਕਾਲਾਂ ਦਾ ਅਨੁਭਵ ਕਰਦੀ ਹੈ, ਫੈਡਰਲ ਟੈਕਸ Agency ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਕੈਨੇਡੀਅਨ ਹੁਣ ਵਿਸਤ੍ਰਿਤ ਘੰਟਿਆਂ ਤੇ ਫੋਨ ਕਰ ਸਕਦੇ ਨੇ। ਇਹ ਪਰਿਵਰਤਨ ਟੈਕਸ ਦਾਤਾਵਾਂ ਦੇ ਓਮਬਡਸਪਰਸਨ ਦੀ ਬੇਨਤੀ ਤੋਂ ਬਾਅਦ ਲਾਗੂ ਕੀਤਾ ਗਿਆ ਸੀ ਤਾਂ ਜੋ ਕਾਲ ਕਰਨ ਵਾਲਿਆਂ ਨੂੰ ਬਲੌਕ ਹੋਣ ਤੋਂ ਰੋਕਿਆ ਜਾ ਸਕੇ ਜਦੋਂ ਉਹਨਾਂ ਨੇ ਆਪਣੇ ਨਿਯਮਤ ਸੇਵਾ ਸਮੇਂ ਦੌਰਾਨ CRA ਦੇ ਸੰਪਰਕ ਕੇਂਦਰ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ। ਓਟੋ ਨੇ ਮੰਗਲਵਾਰ ਨੂੰ ਇੱਕ ਬਿਆਨ ਵਿੱਚ ਕਿਹਾ ਕਿ ਕਰਦਾਤਾਵਾਂ ਦੇ ਓਮਬਡਪਰਸਨ ਦੇ ਦਫ਼ਤਰ ਨੇ ਪਾਇਆ ਹੈ ਕਿ CRA ਦਾ ਟੈਲੀਫੋਨ ਸਿਸਟਮ ਕਾਲ ਕਰਨ ਵਾਲਿਆਂ ਨੂੰ ਕਿਸੇ ਏਜੰਟ ਤੱਕ ਪਹੁੰਚਣ ਤੋਂ ਰੋਕ ਰਿਹਾ ਸੀ ਜੇਕਰ ਕਾਲਰ ਦੇ ਫੋਨ ਨੰਬਰ ਨਾਲ ਸੰਬੰਧਿਤ ਸਮਾਂ ਖੇਤਰ ਵਿੱਚ ਸੰਪਰਕ ਕੇਂਦਰ ਨਹੀਂ ਖੁੱਲ੍ਹਦਾ ਸੀ। ਉਦਾਹਰਨ ਵਜੋਂ, ਜੇਕਰ ਕੋਈ ਵਿਅਕਤੀ ਨਵੇਂ ਟਾਈਮ ਜ਼ੋਨ ਦੇ ਨਾਲ ਕਿਸੇ ਹੋਰ ਸ਼ਹਿਰ ਵਿੱਚ ਚਲਾ ਗਿਆ ਹੈ ਪਰ ਉਹੀ ਨੰਬਰ ਰੱਖਦਾ ਹੈ, ਤਾਂ CRA ਦਾ ਟੈਲੀਫੋਨ ਸਿਸਟਮ ਉਹਨਾਂ ਦੀ ਕਾਲ ਤਾਂ ਹੀ ਲਵੇਗਾ ਜੇਕਰ ਇਹ ਉਹਨਾਂ ਦੇ ਨੰਬਰ ਨਾਲ ਜੁੜੇ ਟਾਈਮ ਜ਼ੋਨ ਦੇ ਵਿੱਚ ਖੁੱਲ੍ਹਾ ਹੋਵੇਗਾ। ਲੋਕਪਾਲ ਦੇ ਦਫ਼ਤਰ ਨੇ ਕਿਹਾ ਹੈ ਕਿ ਇਸ ਮੁੱਦੇ ਨੇ ਖਾਸ ਤੌਰ ਤੇ ਉੱਤਰੀ ਨਿਵਾਸੀਆਂ ਨੂੰ ਪ੍ਰਭਾਵਿਤ ਕੀਤਾ। CRA ਦੀਆਂ ਵਿਅਕਤੀਗਤ ਅਤੇ ਕਾਰੋਬਾਰੀ ਟੈਕਸ ਜਾਂਚ ਲਾਈਨਾਂ ਹੁਣ ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 6:30 ਵਜੇ ਤੋਂ ਰਾਤ 11 ਵਜੇ ਤੱਕ ਖੁੱਲ੍ਹੀਆਂ ਨੇ ਅਤੇ ਸ਼ਨੀਵਾਰ ਸਵੇਰੇ 7:30 ਵਜੇ ਤੋਂ ਸ਼ਾਮ 8 ਵਜੇ ਤੱਕ ਪੂਰਬੀ ਸਮੇਂ ਅਨੁਸਾਰ ਖੁੱਲ੍ਹੀਆਂ ਰਹਿਣਗੀਆਂ। ਪਹਿਲਾਂ ਸੰਪਰਕ ਕੇਂਦਰ ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 8 ਵਜੇ ਤੋਂ ਸ਼ਾਮ 8 ਵਜੇ ਤੱਕ ਖੁੱਲ੍ਹਾ ਰਹਿੰਦਾ ਸੀ ਅਤੇ ਸ਼ਨੀਵਾਰ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਸਥਾਨਕ ਸਮੇਂ ਅਨੁਸਾਰ ਖੁੱਲ੍ਹਾ ਰਹਿੰਦਾ ਸੀ, ਪਰ ਹੁਣ ਸਮਾਂ ਬਦਲ ਚੁੱਕਾ ਹੈ। ਟੈਕਸ ਦਾਤਾਵਾਂ ਦੇ ਓਮਬਡਪਰਸਨ ਫਰੈਂਕਸ ਬੈਲਿਓ ਨੇ ਕਿਹਾ ਕਿ ਇਹ ਤਬਦੀਲੀ ਦੇਸ਼ ਭਰ ਦੇ ਕੈਨੇਡੀਅਨਾਂ ਨੂੰ ਬਰਾਬਰ ਪਹੁੰਚ ਦਿੰਦੀ ਹੈ। ਬੈਲਿਓ ਦਾ ਕਹਿਣਾ ਹੈ ਕਿ ਇਹ ਤਬਦੀਲੀ ਟੈਕਸ ਦਾਤਾਵਾਂ ਲਈ ਇੱਕ ਜਿੱਤ ਹੈ। ਹਰ ਕੋਈ ਆਪਣੇ ਜਾਣ ਤੋਂ ਬਾਅਦ ਆਪਣਾ ਫੋਨ ਨੰਬਰ ਨਹੀਂ ਬਦਲਦਾ ਅਤੇ ਇਸ ਨਾਲ ਉਹਨਾਂ ਦੀ CRA ਸੇਵਾਵਾਂ ਤੱਕ ਪਹੁੰਚ ਨੂੰ ਸੀਮਿਤ ਨਹੀਂ ਕਰਨਾ ਚਾਹੀਦਾ।
ਹਾਲਾਂਕਿ ਉਹਨਾਂ ਅੱਗੇ ਕਿਹਾ ਕਿ ਉਹਨਾਂ ਦਾ ਦਫ਼ਤਰ ਇਸ ਗੱਲ ਤੇ ਨੇੜਿਓਂ ਨਜ਼ਰ ਰੱਖ ਰਿਹਾ ਹੈ ਕਿ ਕੀ CRA ਕਾਲ ਵੋਲੀਅਮ ਨੂੰ ਬਿਹਤਰ ਤਰੀਕੇ ਨਾਲ ਕਿਵੇਂ ਹੱਲ ਕੀਤਾ ਜਾਵੇ। ਉਹਨਾਂ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਇਹ ਸੰਪਰਕ ਕੇਂਦਰ ਬਹੁਤ ਜ਼ਿਆਦਾ ਕਾਲਾਂ ਦਾ ਅਨੁਭਵ ਕਰ ਰਹੇ ਨੇ ਅਤੇ ਕਾਲ ਦੀ ਮੰਗ ਨੂੰ ਪੂਰਾ ਕਰਨ ਵਿੱਚ ਅਸਮਰੱਥ ਨੇ। CRA ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਉਹ ਇਸ ਮੁੱਦੇ ਨੂੰ ਹੱਲ ਕਰਨ ਲਈ ਕਦਮ ਚੁੱਕ ਰਿਹਾ ਹੈ। ਬੀਤੇ ਮਹੀਨੇ CRA ਨੇ ਕਿਹਾ ਕਿ ਉਸਨੇ ਇੱਕ ਰਾਸ਼ਟਰੀ ਪਾਇਲਟ ਪ੍ਰੋਜੈਕਟ ਦੇ ਹਿੱਸੇ ਵਜੋਂ ਹਜ਼ਾਰਾਂ ਹੋਰ ਕੈਨੇਡੀਅਨਾਂ ਲਈ ਆਟੋਮੈਟਿਕ ਟੈਕਸ ਫਾਈਲਿੰਗ ਸੇਵਾਵਾਂ ਨੂੰ ਖੋਲ੍ਹਿਆ ਹੈ। ਜੁਲਾਈ ਵਿੱਚ 5 ਲੱਖ ਤੋਂ ਵੱਧ ਯੋਗ ਕੈਨੇਡੀਅਨਾਂ ਨੂੰ ਏਜੰਸੀ ਦੀਆਂ ਸਿੰਪਲ ਫਾਈਲ ਸੇਵਾਵਾਂ ਦੀ ਵਰਤੋਂ ਕਰਕੇ ਫੋਨ, ਆਨਲਾਈਨ ਜਾਂ ਡਾਕ ਰਾਹੀਂ ਆਪਣੇ 2023 ਟੈਕਸ ਰਿਟਰਨ ਭਰਨ ਲਈ ਸੱਦਾ ਦਿੱਤਾ ਗਿਆ ਸੀ। ਕੈਨੇਡੀਅਨ ਰੇਲਵੇ ਮੁਲਾਜ਼ਮ ਅੱਜ ਤੋਂ ਆਪਣੀ ਹੜਤਾਲ ਖਤਮ ਕਰਕੇ ਕੰਮ ਤੇ ਵਾਪਸ ਪਰਤ ਆਏ ਨੇ ਅਤੇ ਮਾਲ ਗੱਡੀਆਂ ਦੇ ਨਾਲ-ਨਾਲ ਮੁਸਾਫਿਰ ਗੱਡੀਆਂ ਦੀ ਆਵਾਜਾਈ ਵੀ ਸ਼ੁਰੂ ਹੋ ਚੁੱਕੀ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਰੇਲਵੇ ਦੇ ਮੁਲਾਜ਼ਮਾਂ ਨੇ ਯੂਨੀਅਨ ਦੇ ਨਾਲ ਸਮਝੌਤਾ ਨਾ ਹੋਣ ਦੇ ਚੱਲਦਿਆਂ ਹੜਤਾਲ ਸ਼ੁਰੂ ਕੀਤੀ ਸੀ ਤੇ ਅੱਜ ਇਹ ਹੜਤਾਲ ਦਾ ਅੰਤ ਹੋ ਚੁੱਕਾ ਹੈ। ਕੈਨੇਡਾ ਦੇ ਦੋ ਸਭ ਤੋਂ ਵੱਡੇ ਰੇਲਵੇ ਤੇ ਟ੍ਰੈਫਿਕ ਸੋਮਵਾਰ ਨੂੰ ਮੁੜ ਸ਼ੁਰੂ ਹੋਣ ਦੀ ਸੰਭਾਵਨਾ ਹੈ, ਕਿਉਂਕਿ ਫੈਡਰਲ ਲੇਬਰ ਬੋਰਡ ਦੇ ਸ਼ਨੀਵਾਰ ਦੇ ਫੈਸਲੇ ਤੋਂ ਬਾਅਦ ਰੇਲ ਕੰਮ ਦੀ ਰੋਕ ਖਤਮ ਹੋ ਜਾਂਦੀ ਹੈ। ਕੈਨੇਡੀਅਨ ਨੈਸ਼ਨਲ ਰੇਲਵੇ ਕੰਪਨੀ ਅਤੇ ਕੈਨੇਡੀਅਨ ਪੈਸੀਫਿਕ ਕੰਸਾਸ ਸਿਟੀ ਨੇ ਪਿਛਲੇ ਵੀਰਵਾਰ ਨੂੰ ਰੇਲਵੇ ਨੂੰ ਬੰਦ ਕਰ ਦਿੱਤਾ, ਕਰਮਚਾਰੀਆਂ ਨੂੰ ਬੰਦ ਕਰ ਦਿੱਤਾ ਅਤੇ ਟੋਰਾਂਟੋ, ਮੌਂਟਰੀਅਲ ਅਤੇ ਵੈਨਕੂਵਰ ਖੇਤਰਾਂ ਵਿੱਚ ਦੇਸ਼ ਭਰ ਵਿੱਚ ਮਾਲ ਆਵਾਜਾਈ ਅਤੇ ਯਾਤਰੀ ਲਾਈਨਾਂ ਵਿੱਚ ਵਿਘਨ ਪਿਆ। ਦੋ ਕੰਪਨੀਆਂ ਅਤੇ ਟੀਮਸਟਰ ਯੂਨੀਅਨ ਵਿਚਾਲੇ ਚੱਲ ਰਹੇ ਇਕਰਾਰਨਾਮੇ ਦੇ ਵਿਵਾਦ ਦੇ ਵਿਚਾਲੇ ਤਾਲਾਬੰਦੀ ਨੇ 9000 ਤੋਂ ਵੱਧ ਰੇਲਵੇ ਕਰਮਚਾਰੀਆਂ ਨੂੰ ਪ੍ਰਭਾਵਿਤ ਕੀਤਾ। ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਦੁਆਰਾ ਸ਼ਨੀਵਾਰ ਨੂੰ ਜਾਰੀ ਕੀਤੇ ਗਏ ਫੈਸਲੇ ਦੇ ਆਧਾਰ ਤੇ ਸੋਮਵਾਰ ਯਾਨੀ ਕਿ ਅੱਜ 12:01 ਤੇ ਕੰਮ ਦੀ ਰੋਕ ਖਤਮ ਹੋ ਗਈ ਸੀ, ਜਿਸ ਵਿੱਚ ਦੋਵਾਂ ਕੰਪਨੀਆਂ ਅਤੇ ਉਹਨਾਂ ਦੇ ਕਰਮਚਾਰੀਆਂ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਤੋਂ ਪਹਿਲਾਂ ਬੈਕ ਟੂ ਵਰਕ ਦੇ ਆਦੇਸ਼ ਦਿੱਤੇ ਗਏ ਨੇ। ਟੀਮਸਟਰਜ਼ ਕੈਨੇਡਾ ਰੇਲ ਕਾਨਫਰੰਸ ਦੇ ਪ੍ਰਧਾਨ ਨੇ ਸ਼ਨੀਵਾਰ ਨੂੰ CIRB ਦੇ ਫੈਸਲੇ ਦਾ ਵਿਰੋਧ ਕਰਦੇ ਹੋਏ ਇੱਕ ਬਿਆਨ ਜਾਰੀ ਕੀਤਾ ਅਤੇ ਅਦਾਲਤ ਵਿੱਚ ਫੈਸਲੇ ਦੀ ਅਪੀਲ ਕਰਨ ਦੀ ਸਹੁੰ ਖਾਧੀ। ਉਸੇ ਦਿਨ ਕੈਲਗਰੀ ਆਧਾਰਿਤ CPKC ਨੇ ਕਿਹਾ ਸੀ ਕਿ ਉਹ ਰੇਲਵੇ ਨੈੱਟਵਰਕ ਨੂੰ ਠੀਕ ਹੋਣ ਲਈ ਕਈ ਹਫ਼ਤਿਆਂ ਦੀ ਉਮੀਦ ਕਰਦਾ ਹੈ ਅਤੇ ਉਸ ਤੋਂ ਬਾਅਦ ਸਪਲਾਈ ਚੇਨ ਨੂੰ ਸਥਿਰ ਕਰਨ ਲਈ ਹੋਰ ਸਮਾਂ ਲੱਗੇਗਾ। ਜ਼ਿਕਰ ਖਾਸ ਹੈ ਕਿ ਰੇਲਵੇ ਦੀ ਇਸ ਹੜਤਾਲ ਤੋਂ ਬਾਅਦ ਨਾ ਕੇਵਲ ਕਾਰੋਬਾਰੀ ਬਲਕਿ ਯਾਤਰੀ ਵੀ ਵੱਡੀ ਗਿਣਤੀ ਵਿੱਚ ਪ੍ਰਭਾਵਿਤ ਹੋ ਰਹੇ ਸਨ ਅਤੇ ਕਿਸਾਨਾਂ ਨੂੰ ਵੀ ਡੂੰਘੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਰੇਲਵੇ ਕਾਮੇ ਮੁੜ ਤੋਂ ਕੰਮ ਤੇ ਵਾਪਸ ਆ ਚੁੱਕੇ ਨੇ ਤੇ ਰੇਲਵੇ ਵਿਵਾਦ ਦੇ ਕਾਰਨ ਪ੍ਰਭਾਵਿਤ ਹੋਏ ਗੋ ਟ੍ਰਾਂਜ਼ਿਟ ਸੰਚਾਲਨ ਵੀ ਅੱਜ ਸਵੇਰ ਤੋਂ ਮੁੜ ਸ਼ੁਰੂ ਹੋ ਗਏ ਨੇ। ਗੋ ਟ੍ਰਾਂਜ਼ਿਟ ਦੇ ਵੱਲੋਂ ਮਿਲਟਨ ਲਾਈਨ ਤੇ ਰੇਲ ਸੇਵਾ ਮੁੜ ਸ਼ੁਰੂ ਕੀਤੇ ਜਾਣ ਦੇ ਨਾਲ ਰੋਜ਼ਾਨਾ ਸਫ਼ਰ ਕਰਨ ਵਾਲੇ ਹਜ਼ਾਰਾਂ ਮੁਸਾਫਰਾਂ ਨੂੰ ਵੱਡੀ ਰਾਹਤ ਮਿਲੀ ਹੈ।
Ontario ਦੇ ਹਜ਼ਾਰਾਂ ਸਵਾਰੀਆਂ ਅੱਜ ਸਵੇਰੇ ਆਪਣੇ ਆਮ ਸਫ਼ਰ ਤੇ ਵਾਪਸ ਪਰਤ ਆਉਣਗੀਆਂ, ਕਿਉਂਕਿ ਕੈਨੇਡਾ ਦੇ ਦੋ ਪ੍ਰਮੁੱਖ ਰੇਲਵੇ ਦੁਆਰਾ ਬੈਕ ਟੂ ਵਰਕ ਦੇ ਨਾਲ ਰੇਲ ਲਾਈਨ ਅਤੇ ਸਟੇਸ਼ਨ ਸੇਵਾ ਮੁੜ ਸ਼ੁਰੂ ਕਰਨ ਲਈ ਤਿਆਰੀ ਕਰ ਲਈ ਗਈ ਹੈ। ਮੈਟਰੋ ਲਿੰਕਸ ਦੇ ਬੁਲਾਰੇ ਐਂਡਰੀਆ ਆਰਨੇਸੈਕਸ ਨੇ ਐਤਵਾਰ ਨੂੰ ਕਿਹਾ ਕਿ ਮਿਲਟਨ ਗੋ ਲਾਈਨ ਅਤੇ ਹੈਮਿਲਟਨ ਗੋ ਸਟੇਸ਼ਨ ਤੇ ਸੇਵਾਵਾਂ ਅਗਲੇ ਦਿਨ ਫਿਰ ਤੋਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ, ਪਰ ਇਹ ਜੋੜਿਆ ਗਿਆ ਹੈ ਕਿ ਦਿਨ ਭਰ ਦੇ ਕਾਰਜਕ੍ਰਮ ਵਿੱਚ ਕੁਝ ਤਬਦੀਲੀਆਂ ਹੋ ਸਕਦੀਆਂ ਨੇ, ਕਿਉਂਕਿ Agency ਆਮ ਸੇਵਾ ਨੂੰ ਬਹਾਲ ਕਰ ਰਹੀ ਹੈ। ਅਰਨੇਸੈਕਸ ਨੇ ਕਿਹਾ ਹੈ ਕਿ ਮੈਟਰੋਲਿੰਕਸ ਕੋਲ ਵਾਧੂ ਸਟਾਫ ਅਤੇ ਸ਼ਟਲ ਵੀ ਹੋਣਗੇ, ਜਦਕਿ ਇਸ ਨੂੰ ਉਹਨਾਂ ਨੂੰ ਤਾਇਨਾਤ ਕਰਨ ਦੀ ਜ਼ਰੂਰਤ ਹੈ, ਜਿਸ ਬਾਰੇ ਉਹਨਾਂ ਕਿਹਾ ਕਿ ਸਮਾਂ ਸਾਰਣੀ ਵਿੱਚ ਤਬਦੀਲੀ ਦੇ ਨਾਲ ਮਿਆਰੀ ਅਭਿਆਸ ਹੈ। ਮਿਲਟਨ ਗੋ ਲਾਈਨ ਅਤੇ ਹੈਮਿਲਟਨ ਗੋ ਸਟੇਸ਼ਨ ਦੀ ਵਰਤੋਂ ਕਰਨ ਵਾਲੇ ਯਾਤਰੀ ਵੀਰਵਾਰ ਸਵੇਰੇ ਹੈਰਾਨ ਹੋ ਗਏ, ਜਦੋਂ ਕੈਨੇਡੀਅਨ ਨੈਸ਼ਨਲ ਰੇਲਵੇ ਕੰਪਨੀ ਅਤੇ ਕੈਨੇਡੀਅਨ ਪੈਸੀਫਿਕ ਕੰਸਾਸ ਸਿਟੀ ਦੁਆਰਾ ਦੇਸ਼ ਵਿਆਪੀ ਰੇਲ ਤਾਲਾਬੰਦੀ ਨੇ ਪ੍ਰਮੁੱਖ ਮਹਾਨਗਰਾਂ ਵਿੱਚ ਲਾਈਨਾਂ ਨੂੰ ਬੰਦ ਕਰ ਦਿੱਤਾ। ਤਾਲਾਬੰਦੀ ਨੇ 9300 ਤੋਂ ਵੱਧ ਰੇਲ ਕਾਮਿਆਂ ਨੂੰ ਪ੍ਰਭਾਵਿਤ ਕੀਤਾ, ਜਿਸ ਨਾਲ ਇੱਕ ਰਾਸ਼ਟਰੀ ਕੰਮ ਰੋਕਿਆ ਗਿਆ, ਜਿਸ ਨੇ ਮਾਲ ਆਵਾਜਾਈ ਦੇ ਨਾਲ-ਨਾਲ ਟੋਰਾਂਟੋ, ਮੌਂਟਰੀਅਲ ਅਤੇ ਵੈਨਕੂਵਰ ਵਿੱਚ 30,000 ਯਾਤਰੀਆਂ ਨੂੰ ਪ੍ਰਭਾਵਿਤ ਕੀਤਾ, ਜੋ CPKC ਦੀ ਮਲਕੀਅਤ ਵਾਲੀਆਂ ਲਾਈਨਾਂ ਤੇ ਚੱਲਣ ਵਾਲੀਆਂ ਰੇਲ ਗੱਡੀਆਂ ਦੀ ਵਰਤੋਂ ਕਰਦੇ ਸੀ। ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ ਵੱਲੋਂ ਸ਼ਨੀਵਾਰ ਨੂੰ ਕੰਪਨੀਆਂ ਅਤੇ ਉਹਨਾਂ ਦੇ ਵਰਕਰਾਂ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਤੋਂ ਪਹਿਲਾਂ ਬੈਕ ਟੂ ਵਰਕ ਦਾ ਹੁਕਮ ਦੇਣ ਤੋਂ ਬਾਅਦ ਇਹ ਰੋਕ ਸੋਮਵਾਰ ਅੱਧੀ ਰਾਤ ਤੋਂ ਬਾਅਦ ਖਤਮ ਹੋ ਗਈ ਹੈ ਅਤੇ ਯਾਤਰੀਆਂ ਨੂੰ ਹੁਣ ਸੁੱਖ ਦਾ ਸਾਹ ਮਿਲ ਗਿਆ ਹੈ, ਕਿਉਂਕਿ ਉਹ ਆਮ ਵਾਂਗ ਇਹਨਾਂ ਟ੍ਰਾਂਜ਼ਿਟਾਂ ਦੀ ਵਰਤੋਂ ਕਰ ਸਕਦੇ ਨੇ ਅਤੇ ਉਹਨਾਂ ਨੂੰ ਕਿਸੇ ਖੱਜਲ ਖੁਆਰੀ ਦਾ ਸਾਹਮਣਾ ਵੀ ਨਹੀਂ ਕਰਨਾ ਪਵੇਗਾ। ਬੀਤੇ ਕੁਝ ਦਿਨ ਪਹਿਲਾਂ Ontario ਸਰਕਾਰ ਨੇ ਸਕੂਲਾਂ ਦੇ ਨੇੜੇ ਅੰਦਰੂਨੀ ਨਸ਼ੀਲੇ ਪਦਾਰਥਾਂ ਦੀ ਖਪਤ ਵਾਲੀਆਂ ਥਾਵਾਂ ਦੇ ਉੱਤੇ ਪਾਬੰਦੀ ਲਗਾਈ ਸੀ, ਜਿਸ ਵਿੱਚ ਟੋਰਾਂਟੋ ਸ਼ੈਲਟਰਸ ਤੇ ਡੇ ਕੇਅਰ ਸ਼ਾਮਿਲ ਸੀ। ਹੁਣ ਸਰਕਾਰ ਨੇ ਕਿਹਾ ਹੈ ਕਿ ਨਿਗਰਾਨੀ ਦੇ ਅਧੀਨ ਖਪਤ ਵਾਲੀਆਂ ਥਾਵਾਂ ਵਾਲੇ ਘੱਟ ਤੋਂ ਘੱਟ ਦੋ ਟੋਰਾਂਟੋ ਸ਼ੈਲਟਰ ਤੇ ਡੇ ਕੇਅਰ ਜਾਂ ਸਕੂਲ ਦੇ 200 ਮੀਟਰ ਦੇ ਅੰਦਰ ਨਹੀਂ ਹੋ ਸਕਦੇ। ਉਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਾਂ ਤਾਂ ਉਹ ਨਸ਼ੀਲੇ ਪਦਾਰਥਾਂ ਦੀ ਖਪਤ ਬੰਦ ਕਰ ਦੇਣ ਅਤੇ ਇਹਨਾਂ ਨੂੰ ਸੁਧਾਰ ਕੇਂਦਰਾਂ ਦੇ ਵਿੱਚ ਤਬਦੀਲ ਕਰ ਦੇਣ। ਇੱਕ ਆਗਾਮੀ ਕਾਨੂੰਨ ਜੋ ਸਕੂਲਾਂ ਅਤੇ ਡੇ ਕੇਅਰਸ ਦੇ ਨੇੜੇ ਨਿਗਰਾਨੀ ਅਧੀਨ ਨਸ਼ੀਲੇ ਪਦਾਰਥਾਂ ਦੀ ਖਪਤ ਵਾਲੀਆਂ ਸਾਈਟਾਂ ਨੂੰ ਬੰਦ ਕਰਨ ਲਈ ਮਜਬੂਰ ਕਰੇਗਾ, ਟੋਰਾਂਟੋ ਬੇਘਰ ਸ਼ੈਲਟਰਾਂ ਦੀਆਂ ਸਾਈਟਾਂ ਨੂੰ ਵੀ ਪ੍ਰਭਾਵਿਤ ਕਰੇਗਾ, ਪ੍ਰੋਵਿੰਸ ਨੇ ਸਰਕਾਰੀ ਮੀਡੀਆ ਨੂੰ ਪੁਸ਼ਟੀ ਕੀਤੀ ਹੈ। ਬੀਤੇ ਹਫ਼ਤੇ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਨੇ ਕਿਹਾ ਸੀ ਕਿ ਉਹ ਨਿਗਰਾਨੀ ਅਧੀਨ ਖਪਤ ਵਾਲੀਆਂ ਸਾਈਟਾਂ ਤੇ ਪਾਬੰਦੀ ਲਗਾਉਣਗੇ, ਜੋ ਲੋਕਾਂ ਨੂੰ ਓਵਰਡੋਜ਼ ਦੇ ਜੋਖਮ ਨੂੰ ਘਟਾਉਣ ਲਈ ਨਿਗਰਾਨੀ ਹੇਠ ਟੀਕੇ ਲਗਾਉਣ, ਸੁੰਘਣ ਜਾਂ ਹੋਰ ਤਰੀਕੇ ਨਾਲ ਸੜਕੀ ਨਸ਼ੀਲੀਆਂ ਦਵਾਈਆਂ ਲੈਣ ਦੀ ਆਗਿਆ ਦਿੰਦੀਆਂ ਨੇ।
ਸਕੂਲਾਂ ਅਤੇ ਬੱਚਿਆਂ ਦੀ ਦੇਖਭਾਲ ਕੇਂਦਰਾਂ ਦੇ 200 ਮੀਟਰ ਦੇ ਅੰਦਰ ਇਹ ਫੈਸਲਾ ਲਾਗੂ ਕੀਤਾ ਗਿਆ। ਕੁੱਲ ਮਿਲਾ ਕੇ ਸੂਬੇ ਭਰ ਵਿੱਚ 10 ਸੁਵਿਧਾਵਾਂ ਮਾਰਚ 2025 ਦੇ ਅੰਤ ਤੱਕ ਇਹ ਸੇਵਾਵਾਂ ਪ੍ਰਦਾਨ ਕਰਨਾ ਬੰਦ ਕਰਨ ਲਈ ਮਜਬੂਰ ਹੋ ਜਾਣਗੀਆਂ, ਜਿਨ੍ਹਾਂ ਵਿੱਚੋਂ 5 ਟੋਰਾਂਟੋ ਦੀਆਂ ਨੇ। ਹਾਲਾਂਕਿ ਸੂਚੀ ਵਿੱਚ ਕੋਈ ਵੀ ਬੇਘਰ ਸ਼ੈਲਟਰ ਸ਼ਾਮਿਲ ਨਹੀਂ ਕੀਤਾ ਗਿਆ ਸੀ। ਸੂਬਾਈ ਸਿਹਤ ਮੰਤਰਾਲੇ ਦੇ ਬੁਲਾਰੇ ਨੇ ਸਰਕਾਰੀ ਮੀਡੀਆ ਨੂੰ ਦੱਸਿਆ ਹੈ ਕਿ ਬੇਘਰੇ ਆਸਰਾ ਘਰਾਂ ਵਿੱਚ ਸਾਈਟਾਂ ਨੂੰ ਵੀ ਬੰਦ ਕਰਨਾ ਪਵੇਗਾ। ਸਿਹਤ ਮੰਤਰੀ ਸਿਲਵੀਆ ਜੋਨਸ ਦੇ ਸਟਾਫ ਦੇ ਮੁਖੀ ਨੇ ਅਲੈਗਜ਼ੈਂਡਰਾ ਐਡਮੋ ਨੇ ਇੱਕ ਈਮੇਲ ਦੇ ਵਿੱਚ ਕਿਹਾ ਕਿ ਜੇ ਉਹ ਨਸ਼ੀਲੇ ਪਦਾਰਥਾਂ ਦੀ ਖਪਤ ਦੀ ਪੇਸ਼ਕਸ਼ ਕਰਦੇ ਨੇ ਤੇ ਕਿਸੇ ਸਕੂਲ ਜਾਂ ਡੇ ਕੇਅਰ ਦੇ 200 ਮੀਟਰ ਦੇ ਅੰਦਰ ਸਥਿਤ ਨੇ, ਤਾਂ ਉਹ ਸਾਡੇ ਪ੍ਰਸਤਾਵਿਤ ਕਾਨੂੰਨ ਦੁਆਰਾ ਪ੍ਰਭਾਵਿਤ ਹੋਣਗੇ ਤੇ ਜੇਕਰ ਇਹ ਪਾਸ ਹੋ ਜਾਂਦਾ ਹੈ। ਸ਼ਹਿਰ ਦੇ ਅੰਦਰ 4 ਸ਼ੈਲਟਰ ਨੇ ਜੋ ਵਰਤਮਾਨ ਵਿੱਚ ਨਿਗਰਾਨੀ ਅਧੀਨ ਖਪਤ ਸੇਵਾਵਾਂ ਦੀ ਪੇਸ਼ਕਸ਼ ਕਰਦੇ ਨੇ। ਸਹੂਲਤਾਂ, ਜਿਨ੍ਹਾਂ ਨੂੰ urgent public health needs sites ਕਿਹਾ ਜਾਂਦਾ ਹੈ, ਸਿਰਫ ਸ਼ੈਲਟਰ ਨਿਵਾਸੀਆਂ ਲਈ ਪਹੁੰਚਯੋਗ ਨੇ ਅਤੇ ਆਮ ਲੋਕਾਂ ਤੋਂ ਵਾਕ-ਇਨ ਸਵੀਕਾਰ ਨਹੀਂ ਕਰਦੇ। ਗੂਗਲ ਮੈਪਸ ਦੀ ਵਰਤੋਂ ਕਰਦੇ ਹੋਏ ਸਰਕਾਰੀ ਮੀਡੀਆ ਟੋਰਾਂਟੋ ਦੇ ਵਿਸ਼ਲੇਸ਼ਣ ਦੇ ਅਨੁਸਾਰ ਉਹਨਾਂ ਵਿੱਚੋਂ ਘੱਟੋ-ਘੱਟ ਦੋ, ਹਾਰਬਰਫਰੰਟ ਤੇ ਹੋਮਜ਼ ਫਸਟ, ਦਾ ਬਾਥਰਸਟ ਲੇਕਸ਼ੋਰ ਸਥਾਨ ਅਤੇ ਮੌਸ ਪਾਰਕ ਵਿੱਚ ਸੀਟਨ ਹਾਊਸ, ਉਹਨਾਂ ਦੇ 200 ਮੀਟਰ ਦੇ ਅੰਦਰ ਸਕੂਲ ਜਾਂ ਡੇਕੇਅਰ ਸਥਿਤ ਨੇ। ਲਿਬਰਟੀ ਵਿਲੇਜ ਵਿੱਚ ਇੱਕ ਤੀਜੀ ਸਾਈਟ 200 ਮੀਟਰ ਦੇ ਘੇਰੇ ਵਿੱਚ ਸਕੂਲ ਜਾਂ ਡੇਕੇਅਰ ਨਹੀਂ ਜਾਪਦੀ। ਸਰਕਾਰੀ ਮੀਡੀਆ ਟੋਰਾਂਟੋ ਇਹ ਨਿਰਧਾਰਿਤ ਨਹੀਂ ਕਰ ਸਕਿਆ ਕਿ ਕੀ ਚੌਥਾ ਸਥਾਨ, ਇਟੋਬੀਕੋ ਵਿੱਚ ਬੇਘਰੇ ਹੋਣ ਦਾ ਅਨੁਭਵ ਕਰ ਰਹੇ ਲੋਕਾਂ ਲਈ ਇੱਕ ਕੋਵਿਡ-19 ਰਿਕਵਰੀ ਅਤੇ ਆਈਸੋਲੇਸ਼ਨ ਸਾਈਟ, ਪ੍ਰਭਾਵਿਤ ਹੋਵੇਗੀ, ਕਿਉਂਕਿ ਸ਼ਹਿਰ ਨੇ ਇੱਕ ਸਹੀ ਪਤਾ ਪ੍ਰਦਾਨ ਨਹੀਂ ਕੀਤਾ। ਹੋਮਜ਼ ਫਸਟ ਦੇ ਨਾਲ ਕਲਾਇੰਟ ਸੇਵਾਵਾਂ ਦੇ ਡਾਇਰੈਕਟਰ ਮਾਈਕਲ ਪੋਟਵਿਨ ਨੇ ਕਿਹਾ ਹੈ ਕਿ ਉਹ ਆਸਰਾ ਨਿਵਾਸੀਆਂ ਲਈ ਚਿੰਤਤ ਨੇ ਕਿਉਂਕਿ ਨਿਗਰਾਨੀ ਵਾਲੀਆਂ ਖਪਤ ਵਾਲੀਆਂ ਸਾਈਟਾਂ ਓਵਰਡੋਜ਼ ਨੂੰ ਘਾਤਕ ਬਣਨ ਤੋਂ ਰੋਕਦੀਆਂ ਨੇ। ਕੋਵਿਡ-19 ਮਹਾਂਮਾਰੀ ਦੇ ਕਾਰਨ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਵਿੱਚ ਵਾਧੇ ਦੇ ਜਵਾਬ ਵਿੱਚ ਆਸਰਾ ਸਥਾਨਾਂ ਨੂੰ 2020 ਦੇ ਅਖੀਰ ਵਿੱਚ ਖੋਲ੍ਹਿਆ ਗਿਆ ਸੀ, ਜਦੋਂ ਨੁਕਸਾਨ ਘਟਾਉਣ ਵਾਲੀਆਂ ਸੇਵਾਵਾਂ ਤੱਕ ਪਹੁੰਚ ਸਰੀਰਕ ਦੂਰੀਆਂ ਦੀਆਂ ਜ਼ਰੂਰਤਾਂ ਅਤੇ ਲਾਕਡਾਊਨ ਦੁਆਰਾ ਸੀਮਿਤ ਸੀ। ਟੋਰਾਂਟੋ ਨੇ 2021 ਵਿੱਚ ਆਪਣੀ ਸ਼ੈਲਟਰ ਪ੍ਰਣਾਲੀ ਨੂੰ 1496 ਗੈਰ ਘਾਤਕ ਅਤੇ 70 ਘਾਤਕ ਓਵਰਡੋਜ਼ ਦਰਜ ਕੀਤੇ, ਜੋ ਕਿ 2018 ਵਿੱਚ ਕ੍ਰਮਵਾਰ 316 ਤੇ 11 ਤੋਂ ਵੱਧ ਨੇ। ਪਿਛਲੇ ਸਾਲ ਇਹ ਗਿਣਤੀ ਘਟ ਕੇ 796 ਅਤੇ 43 ਹੋ ਗਈ। ਪਾਬੰਦੀ ਦੀ ਘੋਸ਼ਣਾ ਤੇ ਬਚਾਅ ਕਰਦੇ ਹੋਏ ਫੋਰਡ ਅਤੇ ਜੋਨਸ ਨੇ ਦਲੀਲ ਦਿੱਤੀ ਹੈ ਕਿ ਸਕੂਲਾਂ ਅਤੇ ਡੇਕੇਅਰਜ਼ ਵਾਲੇ ਆਂਢ-ਗੁਆਂਢ ਵਿੱਚ ਕੇਂਦਰਾਂ ਦਾ ਹੋਣਾ ਅਣਉਚਿਤ ਹੈ। ਉਹਨਾਂ ਨੇ ਵਸਨੀਕਾਂ ਦੀਆਂ ਸ਼ਿਕਾਇਤਾਂ ਦਾ ਹਵਾਲਾ ਦਿੱਤਾ ਕਿ ਜ਼ਮੀਨ ਤੇ ਸੂਈਆਂ ਪਾਈਆਂ ਜਾ ਰਹੀਆਂ ਨੇ ਅਤੇ ਸਾਈਟਾਂ ਦੇ ਆਸ-ਪਾਸ ਅਪਰਾਧ ਕੀਤੇ ਜਾ ਰਹੇ ਨੇ। ਸੂਬੇ ਨੇ ਇਹ ਵੀ ਕਿਹਾ ਕਿ ਉਹ 19 ਨਵੇਂ ਬੇਘਰੇ ਅਤੇ ਨਸ਼ਾ ਮੁਕਤੀ ਇਲਾਜ ਯਾਨੀ ਕਿ ਹਾਰਟ ਹੱਬਾਂ ਵਿੱਚ $378 ਮਿਲੀਅਨ ਦਾ ਨਿਵੇਸ਼ ਕਰਨਗੇ। ਨਿਗਰਾਨੀ ਅਧੀਨ ਖਪਤ ਵਾਲੀਆਂ ਸਾਈਟਾਂ ਜਿਨ੍ਹਾਂ ਨੂੰ ਬੰਦ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਇਲਾਜ ਕੇਂਦਰ ਵਿੱਚ ਤਬਦੀਲ ਕਰਨ ਦਾ ਵਿਕਲਪ ਦਿੱਤਾ ਜਾਵੇਗਾ।
ਪਰ ਆਲੋਚਕਾਂ ਅਤੇ ਸੰਸਥਾਵਾਂ ਜੋ ਨਸ਼ਿਆਂ ਦੀ ਵਰਤੋਂ ਕਰਨ ਵਾਲੇ ਲੋਕਾਂ ਨਾਲ ਕੰਮ ਕਰ ਰਹੀਆਂ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਉਹਨਾਂ ਸਬੂਤਾਂ ਨੂੰ ਨਜ਼ਰਅੰਦਾਜ਼ ਕਰਦਾ ਹੈ ਜੋ ਦਰਸਾਉਂਦੇ ਨੇ ਕਿ ਕੇਂਦਰ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਨੂੰ ਘਟਾ ਰਿਹਾ ਹੈ, ਛੂਤ ਦੀਆਂ ਬਿਮਾਰੀਆਂ ਦੇ ਸੰਚਾਰ ਨੂੰ ਰੋਕ ਰਿਹਾ ਹੈ ਅਤੇ ਨਸ਼ੇ ਦੀ ਰਿਕਵਰੀ ਦੇ ਇਲਾਜ ਲਈ ਇੱਕ ਮਾਰਗ ਪੇਸ਼ ਕਰ ਰਿਹਾ ਹੈ। ਅਮਰੀਕਾ ਦੇ ਵਿੱਚੋਂ 1,80,000 ਪ੍ਰਵਾਸੀਆਂ ਨੂੰ Deport ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਲੱਖਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਦੇ ਵਿੱਚੋਂ ਕੱਢਣ ਦੇ ਯਤਨ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਰਿਪਬਲਿਕਨ ਪਾਰਟੀ ਨੇ ਬਾਈਡਨ ਸਰਕਾਰ ਦੀ ਗ੍ਰੀਨ ਕਾਰਡ ਯੋਜਨਾ ਵਿਰੁੱਧ ਮੁਕੱਦਮਾ ਦਾਇਰ ਕਰ ਦਿੱਤਾ ਹੈ। ਟੈਕਸਸ ਦੀ ਅਗਵਾਈ ਹੇਠ 16 ਰਾਜਾਂ ਵੱਲੋਂ ਦਾਇਰ ਮੁਕੱਦਮੇ ਵਿੱਚ ਦਲੀਲ ਦਿੱਤੀ ਗਈ ਹੈ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਗ੍ਰੀਨ ਕਾਰਡ ਮਿਲਣ ਨਾਲ ਸੂਬਾ ਸਰਕਾਰਾਂ ਨੂੰ ਵੱਡਾ ਆਰਥਿਕ ਨੁਕਸਾਨ ਹੋਵੇਗਾ ਅਤੇ ਅਜਿਹੇ ਵਿੱਚ ਫੈਡਰਲ ਸਰਕਾਰ ਦੀ ਯੋਜਨਾ ਰੱਦ ਕਰ ਦਿੱਤੀ ਜਾਵੇ। ਟੈਕਸਸ ਦੇ ਉੱਤਰੀ ਜ਼ਿਲ੍ਹੇ ਦੀ ਅਦਾਲਤ ਵਿੱਚ ਦਾਇਰ ਮੁਕੱਦਮੇ ਵਿੱਚ ਦੋਸ਼ ਲਾਇਆ ਗਿਆ ਹੈ ਕਿ ਗ੍ਰਹਿ ਸੁਰੱਖਿਆ ਵਿਭਾਗ ਵੱਲੋਂ ਲਿਆਂਦੀ ਯੋਜਨਾ ਸਰਾਸਰ ਗੈਰ ਕਾਨੂੰਨੀ ਹੈ। ਅਮਰੀਕਾ ਸਰਕਾਰ ਦਾ ਆਪਣਾ ਕਾਨੂੰਨ ਨਾਜਾਇਜ਼ ਤਰੀਕੇ ਨਾਲ ਮੁਲਕ ਵਿੱਚ ਦਾਖਲ ਹੋਏ ਪ੍ਰਵਾਸੀਆਂ ਨੂੰ ਕਿਸੇ ਵੀ ਇਮੀਗ੍ਰੇਸ਼ਨ ਲਾਭ ਨੂੰ ਹਾਸਲ ਕਰਨ ਤੋਂ ਰੋਕਦਾ ਹੈ। ਯੂਐਸ ਸਿਟੀਜ਼ਨਸ ਨਾਲ ਵਿਆਹ ਕਰਵਾਉਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਸਭ ਤੋਂ ਪਹਿਲਾਂ ਅਮਰੀਕਾ ਤੋਂ ਬਾਹਰ ਕੀਤਾ ਜਾਵੇ ਅਤੇ ਫਿਰ ਉਹ ਵਿਆਹ ਦੇ ਆਧਾਰ ਤੇ ਮੁਲਕ ਵਿੱਚ ਦਾਖਲ ਹੋਣ ਦੀ ਇਜਾਜ਼ਤ ਮੰਗਣ। ਮੁਕੱਦਮਾ ਦਾਇਰ ਕਰਨ ਵਾਲੇ ਰਾਜਾਂ ਵਿੱਚ Alabama, Arkansas, Florida, Georgia, Iowa, Kansas, Louisiana, Missouri, North Dakota, Ohio, South Carolina, South Dakota, Tennessee ਅਤੇ ਵਿਓਮਿੰਗ ਸ਼ਾਮਿਲ ਨੇ। ਇੱਥੇ ਦੱਸਣਾ ਬਣਦਾ ਹੈ ਕਿ ਪੈਰੋਲ ਇਨ ਪਲੇਸ ਯੋਜਨਾ 19 ਅਗਸਤ ਤੋਂ ਲਾਗੂ ਹੋ ਚੁੱਕੀ ਹੈ, ਜਿਸ ਤਹਿਤ 5 ਲੱਖ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਪੱਕੇ ਹੋ ਸਕਣਗੇ ਅਤੇ ਗ੍ਰੀਨ ਕਾਰਡ ਵਾਸਤੇ $580 ਫੀਸ ਅਦਾ ਕਰਨੀ ਪਵੇਗੀ। ਇਹ ਯੋਜਨਾ ਉਹਨਾਂ ਪ੍ਰਵਾਸੀਆਂ ਵਾਸਤੇ ਹੈ ਜੋ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੋਏ ਅਤੇ ਅਮਰੀਕਨ ਸਿਟੀਜ਼ਨ ਨਾਲ ਵਿਆਹ ਕਰਵਾ ਲਿਆ। ਇਮੀਗ੍ਰੇਸ਼ਨ ਕਾਨੂੰਨ ਮੁਤਾਬਿਕ ਅਜਿਹੇ ਪ੍ਰਵਾਸੀਆਂ ਨੂੰ ਗ੍ਰੀਨ ਕਾਰਡ ਨਹੀਂ ਮਿਲਦਾ, ਪਰ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਜੂਨ ਵਿੱਚ ਜਾਰੀ ਕਾਰਜਕਾਰੀ ਹੁਕਮਾਂ ਅਧੀਨ ਲੱਖਾਂ ਪ੍ਰਵਾਸੀਆਂ ਨੂੰ ਰਾਹਤ ਦੇ ਦਿੱਤੀ ਗਈ। ਪਰਿਵਾਰਾਂ ਦੇ ਮਿਲਾਪ ਵਾਲੀ ਇਸ ਯੋਜਨਾ ਰਾਹੀਂ ਜਿੱਥੇ 5 ਲੱਖ ਪ੍ਰਵਾਸੀਆਂ ਨੂੰ ਰਾਹਤ ਮਿਲੀ, ਉੱਥੇ ਹੀ 50,000 ਮਤਰੇਏ ਬੱਚਿਆਂ ਨੂੰ ਵੀ ਅਮਰੀਕਾ ਵਿੱਚ ਪੱਕਾ ਹੋਣ ਦਾ ਮੌਕਾ ਮਿਲਿਆ, ਜਿਨ੍ਹਾਂ ਦੀ ਉਮਰ 21 ਸਾਲ ਤੋਂ ਘੱਟ ਹੈ। ਪੈਰੋਲ ਇਨ ਪਲੇਸ ਯੋਜਨਾ ਅਧੀਨ 17 ਜੂਨ 2024 ਜਾਂ ਇਸ ਤੋਂ ਪਹਿਲਾਂ ਅਮਰੀਕੀ ਸਿਟੀਜ਼ਨ ਨਾਲ ਵਿਆਹ ਕਰਵਾਉਣ ਵਾਲਿਆਂ ਨੂੰ ਗ੍ਰੀਨ ਕਾਰਡ ਮਿਲੇਗਾ, ਬਸ਼ਰਤੇ ਸੰਬੰਧਿਤ ਪ੍ਰਵਾਸੀ ਘੱਟੋ-ਘੱਟ 10 ਸਾਲ ਤੋਂ ਅਮਰੀਕਾ ਵਿੱਚ ਰਹਿ ਰਿਹਾ ਹੋਵੇ। ਦੂਜੇ ਪਾਸੇ ਇਮੀਗ੍ਰੇਸ਼ਨ ਹਿਮਾਇਤੀ ਜਥੇਬੰਦੀਆਂ ਵੱਲੋਂ ਮੁਕੱਦਮੇ ਦਾ ਤਿੱਖਾ ਵਿਰੋਧ ਕੀਤਾ ਗਿਆ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਪਰਿਵਾਰਕ ਤੌਰ ਤੇ ਅਜਿਹੇ ਅਮਰੀਕੀ ਅਰਥਚਾਰੇ ਵਿੱਚ ਵੱਡਾ ਯੋਗਦਾਨ ਪਾ ਰਹੇ ਨੇ ਤੇ ਉਹਨਾਂ ਨੂੰ ਗ੍ਰੀਨ ਕਾਰਡ ਮਿਲਣ ਨਾਲ ਫੈਡਰਲ ਸਰਕਾਰ ਅਤੇ ਸੂਬਾ ਸਰਕਾਰਾਂ ਨੂੰ ਮਿਲਣ ਵਾਲੇ ਟੈਕਸਾਂ ਵਿੱਚ ਵਾਧਾ ਹੋਵੇਗਾ। ਇਮੀਗ੍ਰੇਸ਼ਨ ਦੇ ਜਾਣਕਾਰਾਂ ਦਾ ਕਹਿਣਾ ਹੈ ਕਿ ਰਿਪਬਲਿਕਨ ਪਾਰਟੀ ਨਵੰਬਰ ਵਿੱਚ ਹੋਣ ਵਾਲੀਆਂ ਚੋਣਾਂ ਦੌਰਾਨ ਲਾਭ ਹਾਸਲ ਕਰਨ ਦੇ ਹੱਥਕੰਡੇ ਵਰਤ ਰਹੀ ਹੈ।
ਕੌਮੀ ਪੱਧਰ ਤੇ ਚੋਣ ਸਰਵੇਖਣਾਂ ਵਿੱਚ ਕਮਲਾ ਹੈਰਿਸ ਦੇ ਮੁਕਾਬਲੇ ਡੋਨਾਲਡ ਟਰੰਪ ਪਛੜਦੇ ਜਾ ਰਹੇ ਨੇ ਅਤੇ ਇਮੀਗ੍ਰੇਸ਼ਨ ਵਿਰੋਧੀਆਂ ਨੂੰ ਲਾਮਬੰਦ ਕਰਕੇ ਵੋਟਾਂ ਵਧਾਉਣ ਦੇ ਯਤਨ ਹੋ ਰਹੇ ਨੇ। ਜੋ ਬਾਈਡਨ ਦੇ ਸੱਤਾ ਸੰਭਾਲਣ ਮਗਰੋਂ ਲੱਖਾਂ ਦੀ ਗਿਣਤੀ ਵਿੱਚ ਪ੍ਰਵਾਸੀ ਨਾਜਾਇਜ਼ ਤਰੀਕੇ ਨਾਲ ਅਮਰੀਕਾ ਦਾਖਲ ਹੋਏ ਅਤੇ ਡੋਨਾਲਡ ਟਰੰਪ ਚੋਣ ਰੈਲੀਆਂ ਦੌਰਾਨ ਇਹਨਾਂ ਨੂੰ Deport ਕਰਨ ਦੇ ਡਰਾਵੇ ਦੇ ਰਹੇ ਨੇ। ਜ਼ਿਕਰ ਖਾਸ ਹੈ ਕਿ ਡੋਨਾਲਡ ਟਰੰਪ ਨੇ ਬਾਰ-ਬਾਰ ਇਹ ਜ਼ਿਕਰ ਕੀਤਾ ਹੈ ਕਿ ਜਦੋਂ ਉਹ ਸੱਤਾ ਹਾਸਲ ਕਰ ਲੈਣਗੇ, ਭਾਵ ਚੋਣਾਂ ਜਿੱਤ ਜਾਣਗੇ, ਤਾਂ ਫਿਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ 'ਚ ਰਹਿ ਰਹੇ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਜਾਵੇਗਾ। ਟੋਰਾਂਟੋ ਨੇ ਸੂਬੇ ਨੂੰ ਸਕੂਲਾਂ ਦੇ ਵਿੱਚ 3000 ਨਵੇਂ ਬੱਚਿਆਂ ਦੀ ਦੇਖਭਾਲ ਵਾਲੀਆਂ ਥਾਵਾਂ ਲਈ ਫੰਡਾਂ ਨੂੰ ਰੱਦ ਨਾ ਕਰਨ ਦੀ ਅਪੀਲ ਕੀਤੀ ਹੈ। ਪ੍ਰੋਵਿੰਸ ਕਹਿ ਰਿਹਾ ਹੈ ਕਿ ਫੰਡਾਂ ਨੂੰ ਰੱਦ ਨਹੀਂ ਕੀਤਾ ਜਾ ਰਿਹਾ, ਪਰ ਅਲਾਟ ਕੀਤਾ ਜਾ ਰਿਹਾ ਹੈ ਤਾਂ ਜੋ ਇਮਾਰਤਾਂ ਹੋਰ ਤੇਜ਼ੀ ਦੇ ਨਾਲ ਸ਼ੁਰੂ ਕੀਤੀਆਂ ਜਾ ਸਕਣ ਤੇ ਉਹਨਾਂ ਦਾ ਵਿਕਾਸ ਹੋ ਸਕੇ। ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ ਦੀ ਜਨਵਰੀ ਦੀ ਰਿਪੋਰਟ ਵਿੱਚ ਦੇਰੀ ਲਈ ਪ੍ਰਾਂਤ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋਏ ਕਿਹਾ ਗਿਆ ਹੈ ਕਿ ਮੰਤਰਾਲਾ ਅੱਗੇ ਵਧਣ ਲਈ ਬੋਰਡ ਨੂੰ ਮਨਜ਼ੂਰੀਆਂ ਦੇਣ ਵਿੱਚ ਹੌਲੀ ਸੀ ਅਤੇ ਇਹ ਵੀ ਕਿਹਾ ਗਿਆ ਕਿ ਮੰਤਰਾਲੇ ਦੇ ਮਾਪਦੰਡ ਮੌਜੂਦਾ ਉਸਾਰੀ ਲਾਗਤਾਂ ਨੂੰ ਨਹੀਂ ਦਰਸਾਉਂਦੇ। ਰਿਪੋਰਟ ਵਿੱਚ ਪਾਇਆ ਗਿਆ ਹੈ ਕਿ ਕੁਝ ਅਨੁਮਾਨਿਤ ਪ੍ਰੋਜੈਕਟ ਲਾਗਤਾਂ ਸੂਬਾਈ ਫੰਡਿੰਗ ਤੋਂ 43% ਤੱਕ ਵੱਧ ਜਾਣਗੀਆਂ। TDSB trustee ਮੈਰੀਅਸ ਡੀ ਰੋਵਿਟਸ ਦਾ ਕਹਿਣਾ ਹੈ ਕਿ ਬੋਰਡ ਨੇ ਸੂਬੇ ਤੋਂ ਹੋਰ ਫੰਡਿੰਗ ਦੀ ਬੇਨਤੀ ਕੀਤੀ ਹੈ, ਪਰ ਇਸ ਨੂੰ ਠੁਕਰਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਇਹ ਉਹ ਕੀਮਤ ਹੈ ਜੋ ਮਾਰਕੀਟ ਸਾਡੇ ਤੋਂ ਵਸੂਲ ਰਹੀ ਹੈ। ਅਸੀਂ ਉਹਨਾਂ ਨੂੰ ਡਿਜ਼ਾਈਨ ਕੀਤਾ ਹੈ, ਉਹ ਜਾਣ ਲਈ ਤਿਆਰ ਨੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਬੋਰਡ ਪਹਿਲਾਂ ਹੀ ਡਿਜ਼ਾਈਨ ਅਤੇ ਐਪਲੀਕੇਸ਼ਨਾਂ ਤੇ ਜਨਤਾ ਦਾ ਪੈਸਾ ਖਰਚ ਚੁੱਕਾ ਹੈ, ਜੋ ਹੁਣ ਬੇਕਾਰ ਹੋ ਸਕਦਾ ਹੈ। ਕੌਂਸਲ ਨੂੰ ਲਿਖੇ ਇੱਕ ਪੱਤਰ ਵਿੱਚ ਟੋਰਾਂਟੋ ਚਾਈਲਡ ਕੇਅਰ ਐਡਵੋਕੇਟਸ ਨੇ ਸਹਿਮਤੀ ਪ੍ਰਗਟਾਈ ਹੈ ਕਿ ਪ੍ਰੋਵਿੰਸ ਗੈਰ ਲਾਭਕਾਰੀ ਪ੍ਰੋਜੈਕਟਾਂ ਨੂੰ ਸਹੀ ਢੰਗ ਨਾਲ ਫੰਡ ਨਹੀਂ ਕਰ ਰਿਹਾ ਸੀ। ਪਿਛਲੇ ਹਫ਼ਤੇ ਐਡਵੋਕੇਸੀ ਗਰੁੱਪ ਦੀ ਤਰਫੋਂ ਡੋਨਾ ਸਪ੍ਰਿਟਜ਼ਰ ਨੇ ਲਿਖਿਆ ਹੈ ਕਿ Ontario ਸਰਕਾਰ ਗੈਰ ਮੁਨਾਫਾ ਅਤੇ ਜਨਤਕ ਖੇਤਰ ਵਿੱਚ ਚਾਈਲਡ ਕੇਅਰ ਸਪੇਸ ਬਣਾਉਣ ਲਈ ਵੱਡੇ ਪੂੰਜੀ ਫੰਡਿੰਗ ਵਿੱਚ ਯੋਗਦਾਨ ਪਾਉਣ ਤੋਂ ਇਨਕਾਰ ਕਰਦੀ ਏ। ਉਨ੍ਹਾਂ ਕਿਹਾ ਕਿ ਇਸ ਦੀ ਬਜਾਏ ਇਸ ਨੇ ਪਹਿਲਾਂ ਪ੍ਰਵਾਨਿਤ ਪੂੰਜੀ ਪ੍ਰੋਜੈਕਟਾਂ ਵਿੱਚ ਕਟੌਤੀ ਕੀਤੀ ਅਤੇ ਖਾਲੀ ਥਾਂ ਨੂੰ ਭਰਨ ਲਈ ਨਿੱਜੀ ਮੁਨਾਫੇ ਵਾਲੇ ਆਪਰੇਟਰਾਂ ਦੇ ਵਿਸਥਾਰ ਨੂੰ ਤੇਜ਼ ਕਰਨ ਦੀ ਯੋਜਨਾ ਬਣਾਈ। ਸਮਿਥ ਨੇ ਬੀਤੇ ਦਿਨ ਇਹ ਵੀ ਕਿਹਾ ਕਿ ਕੀ ਫੰਡਿੰਗ ਮੁਨਾਫੇ ਲਈ ਆਪਰੇਟਰਾਂ ਨੂੰ ਦੁਬਾਰਾ ਵੰਡੀ ਜਾਵੇਗੀ। ਇਸ ਮਹੀਨੇ ਦੇ ਸ਼ੁਰੂ ਵਿੱਚ ਸਮਿਥ ਅਤੇ Ontario ਦੀ ਮਿਊਨਿਸਪੈਲਿਟੀਜ਼ ਦੀ ਐਸੋਸੀਏਸ਼ਨ ਨੇ ਕੈਨੇਡਾ ਦੇ ਪਰਿਵਾਰ, ਬੱਚਿਆਂ ਅਤੇ ਸਮਾਜਿਕ ਵਿਕਾਸ ਦੇ ਮੰਤਰੀ ਜੇਨਾ ਸਰਡਜ਼ ਨੂੰ ਇੱਕ ਪੱਤਰ ਲਿਖਿਆ, ਜਿਸ ਵਿੱਚ ਸੂਬੇ ਨੂੰ ਬੱਚਿਆਂ ਦੀ ਦੇਖਭਾਲ ਲਈ ਵਧੇਰੇ ਮੁਨਾਫੇ ਵਾਲੀਆਂ ਥਾਵਾਂ ਬਣਾਉਣ ਦੀ ਇਜਾਜ਼ਤ ਦੇਣ ਲਈ ਕਿਹਾ ਗਿਆ।
ਆਟਵਾ ਨਾਲ ਪ੍ਰੋਵਿੰਸ ਦੇ ਕੈਨੇਡਾ ਵਿਆਪੀ Early Learning and Child Care ਸਮਝੌਤੇ ਦੇ ਤਹਿਤ ਵੱਧ ਤੋਂ ਵੱਧ 30% CWELCC space ਮੁਨਾਫਾ ਪ੍ਰਦਾਤਾਵਾਂ ਦੁਆਰਾ ਚਲਾਇਆ ਜਾ ਸਕਦਾ ਹੈ। ਪੱਤਰ ਦੇ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਇਸ ਸਮੇਂ Ontario ਦੇ ਮੁਨਾਫੇ ਲਈ ਆਪਰੇਟਰ ਵਾਧੂ ਗੁਣਵੱਤਾ ਵਾਲੇ ਬਾਲ ਦੇਖਭਾਲ ਸਥਾਨਾਂ ਦੀ ਲੋੜ ਨੂੰ ਪੂਰਾ ਕਰਨ ਅਤੇ ਸਮਰਥਨ ਕਰਨ ਲਈ ਤਿਆਰ ਨੇ, ਪਰ ਸਿਰਫ ਉਹਨਾਂ ਦੀ ਸੰਸਥਾ ਦੀ ਸਥਿਤੀ ਕਾਰਨ ਪੁਲਾੜ ਨਿਰਮਾਣ ਦੇ ਟੀਚਿਆਂ ਨੂੰ ਪੂਰਾ ਕਰਨ ਅਤੇ ਬਹੁਤ ਲੋੜੀਂਦੀ ਪਹੁੰਚ ਨੂੰ ਵਧਾਉਣ ਦੀ ਸਾਡੀ ਸਮਰੱਥਾ ਨੂੰ ਨੁਕਸਾਨ ਪਹੁੰਚਾਉਣ ਦੇ ਕਾਰਨ ਇਸ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਟੋਰਾਂਟੋ ਲਈ ਇਹ ਟੀਚਾ 2022 ਅਤੇ 2026 ਦਰਮਿਆਨ ਲਗਭਗ 18,000 ਨਵੀਆਂ ਬਾਲ ਸੰਭਾਲ ਥਾਵਾਂ ਦਾ ਨਿਰਮਾਣ ਕੀਤਾ ਗਿਆ ਹੈ। ਟੋਰਾਂਟੋ ਵਿੱਚ ਟ੍ਰੈਫਿਕ ਅਤੇ ਪਾਰਕਿੰਗ ਦੇ ਨਾਲ ਸੰਬੰਧਿਤ ਜੁਰਮਾਨਿਆਂ ਦੇ ਵਿੱਚ ਮੋਟਾ ਵਾਧਾ ਲਾਗੂ ਹੋ ਗਿਆ ਹੈ। ਸਿਟੀ ਦਾ ਕਹਿਣਾ ਹੈ ਕਿ ਸੜਕਾਂ ਨੂੰ ਸੁਰੱਖਿਅਤ ਰੱਖਣ ਅਤੇ ਟ੍ਰੈਫਿਕ ਦੀ ਭੀੜ-ਭਾੜ ਘਟਾਉਣ ਦੇ ਮਕਸਦ ਨਾਲ ਨਵੀਆਂ ਦਰਾਂ ਲਾਗੂ ਕੀਤੀਆਂ ਜਾ ਰਹੀਆਂ ਨੇ। ਨਵੀਆਂ ਦਰਾਂ 123 ਕਿਸਮ ਦੀਆਂ ਕੋਤਾਹੀਆਂ ਤੇ ਲਾਗੂ ਹੋਣਗੀਆਂ ਤੇ ਕਈ ਮਾਮਲਿਆਂ ਵਿੱਚ ਜੁਰਮਾਨਾ 3 ਗੁਣਾ ਤੋਂ ਜ਼ਿਆਦਾ ਵਧਾਇਆ ਗਿਆ ਹੈ। ਟੋਰਾਂਟੋ ਨੇ 100 ਤੋਂ ਵੱਧ ਪਾਰਕਿੰਗ ਅਪਰਾਧਾਂ ਲਈ ਜੁਰਮਾਨੇ ਵਧਾ ਦਿੱਤੇ ਨੇ। ਜਿਵੇਂ ਕਿ ਟੋਰਾਂਟੋ ਸਾਈਕਲ ਸਵਾਰਾਂ ਲਈ ਇੱਕ ਘਾਤਕ ਸਾਲ ਦੇ ਨਾਲ ਜੂਝ ਰਿਹਾ ਹੈ, ਸ਼ਹਿਰ ਦਰਜਨਾਂ ਪਾਰਕਿੰਗ ਅਪਰਾਧਾਂ ਲਈ ਜੁਰਮਾਨੇ ਵਧਾ ਰਿਹਾ ਹੈ। ਇੱਕ ਕਦਮ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੁਰੱਖਿਅਤ ਸੜਕਾਂ ਬਣਾਈਆਂ ਜਾਣਗੀਆਂ। ਪਰ ਜਦੋਂ ਵਕੀਲ ਇਸ ਵਾਧੇ ਦੀ ਸ਼ਲਾਘਾ ਕਰ ਰਹੇ ਨੇ, ਕੁਝ ਲੋਕ ਚਿੰਤਾ ਵੀ ਕਰ ਰਹੇ ਨੇ ਕਿ ਸ਼ਹਿਰ ਵਿੱਚ ਅਸਲ ਵਿੱਚ ਜੁਰਮਾਨੇ ਲਾਗੂ ਕਰਨ ਲਈ ਲਾਗੂ ਕਰਨ ਦੀ ਸ਼ਕਤੀ ਦੀ ਘਾਟ ਹੈ। ਟੋਰਾਂਟੋ ਕਮਿਊਨਿਟੀ ਬਾਈਕਵੇਜ਼ ਕੋਲੀਸ਼ਨ ਦੇ ਐਡਵੋਕੇਸੀ ਗਰੁੱਪ ਦੇ ਕੋਆਰਡੀਨੇਟਰ ਐਲਬਰਟ ਕੋਹਲ ਨੇ ਕਿਹਾ ਕਿ ਸਭ ਤੋਂ ਦੁਰਲੱਭ ਗੱਲ ਇਹ ਹੈ ਕਿ ਪਾਰਕਿੰਗ ਐਨਫੋਰਸਮੈਂਟ ਅਫਸਰ ਨੂੰ ਬਾਈਕ ਲੇਨ ਵਿੱਚ ਕਿਸੇ ਨੂੰ ਟਿਕਟ ਦਿੰਦੇ ਹੋਏ ਵੇਖਣਾ। 1 ਅਗਸਤ ਨੂੰ ਸ਼ਹਿਰ 123 ਪਾਰਕਿੰਗ ਅਪਰਾਧਾਂ ਲਈ ਜੁਰਮਾਨੇ ਵਧਾਏਗਾ, ਜਿਸ ਵਿੱਚ ਸਾਈਕਲ ਲੇਨਾਂ ਵਿੱਚ ਪਾਰਕਿੰਗ, ਬਿਨਾਂ ਭੁਗਤਾਨ ਕੀਤੇ ਪਾਰਕਿੰਗ ਅਤੇ ਚਾਰਜਰ ਦੀ ਵਰਤੋਂ ਕੀਤੇ ਬਿਨਾਂ ਇਲੈਕਟ੍ਰਿਕ ਵਾਹਨ ਚਾਰਜਿੰਗ ਵਾਲੀ ਥਾਂ ਵਿੱਚ ਪਾਰਕਿੰਗ ਸ਼ਾਮਿਲ ਹੈ। ਇੱਕ ਬਾਈਕ ਲੇਨ ਵਿੱਚ ਪਾਰਕਿੰਗ ਦਾ ਚਾਰਜ $60 ਤੋਂ ਵੱਧ ਕੇ $200 ਹੋ ਗਿਆ ਹੈ ਅਤੇ ਬਿਨਾਂ ਭੁਗਤਾਨ ਕੀਤੇ ਪਾਰਕਿੰਗ ਹੁਣ $30 ਦੀ ਬਜਾਏ $50 ਹੋਵੇਗੀ। ਸ਼ਹਿਰ ਦੇ ਸਟਾਫ ਦੁਆਰਾ ਕੀਤੀ ਸਮੀਖਿਆ ਤੋਂ ਬਾਅਦ ਅਪ੍ਰੈਲ ਵਿੱਚ ਸਿਟੀ ਕੌਂਸਲ ਦੁਆਰਾ ਜੁਰਮਾਨਿਆਂ ਨੂੰ ਮਨਜ਼ੂਰੀ ਦਿੱਤੀ ਗਈ ਸੀ, ਜੋ ਪਾਇਆ ਗਿਆ ਹੈ ਕਿ ਸਖਤ ਜੁਰਮਾਨੇ ਵਾਹਨ ਚਾਲਕਾਂ ਨੂੰ ਨਿਯਮਾਂ ਦੀ ਪਾਲਣਾ ਕਰਨ ਵਿੱਚ ਮਦਦ ਕਰਨਗੇ। ਕੋਹਲ ਦਾ ਕਹਿਣਾ ਹੈ ਕਿ ਜੁਰਮਾਨੇ ਵਧਣੇ ਚਾਹੀਦੇ ਨੇ, ਪਰ ਡਰ ਹੈ ਕਿ ਜੇਕਰ ਡਰਾਈਵਰਾਂ ਨੂੰ ਰੋਕਿਆ ਨਹੀਂ ਗਿਆ ਤਾਂ ਵਾਧੇ ਨਾਲ ਕੋਈ ਫਰਕ ਨਹੀਂ ਪਵੇਗਾ। ਉਹ ਵੇਖਣਾ ਚਾਹੁਣਗੇ ਕਿ ਸ਼ਹਿਰ ਜੁਰਮਾਨੇ ਲਗਾ ਕੇ ਡਰਾਈਵਰਾਂ ਨੂੰ ਇੱਕ ਮਜ਼ਬੂਤ ਸੰਦੇਸ਼ ਭੇਜਦਾ ਹੈ। ਖਾਸ ਤੌਰ ਤੇ ਯਾਰਕਵਿਲ ਵਿੱਚ ਪਿਛਲੇ ਹਫ਼ਤੇ ਇੱਕ ਨੌਜਵਾਨ ਔਰਤ ਦੀ ਬਾਈਕ ਦੀ ਸਵਾਰੀ ਕਰਦੇ ਸਮੇਂ ਮੌਤ ਹੋ ਗਈ ਸੀ।
24 ਸਾਲਾਂ ਇਸ ਸਾਲ ਪੰਜਵੀਂ ਸਾਈਕਲ ਸਵਾਰ ਦੀ ਮੌਤ ਹੋਈ, 2020 ਨੂੰ ਪਛਾੜ ਕੇ ਜਦ ਚਾਰ ਸਾਈਕਲ ਸਵਾਰ ਮਰ ਗਏ। ਸ਼ਹਿਰ ਦੇ ਸੰਚਾਲਨ ਨੀਤੀ ਅਤੇ ਪਹਿਲਕਦਮੀਆਂ ਦੇ ਪ੍ਰਬੰਧਕ ਨਜ਼ਰੈਨੋ ਕੈਪਨੋ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਜੁਰਮਾਨੇ ਵਧਾਉਣ ਦਾ ਫੈਸਲਾ ਸਰਕਾਰ ਦੇ ਸਟਾਫ ਦੁਆਰਾ ਪਿਛਲੇ 6 ਸਾਲਾਂ ਵਿੱਚ ਪਾਰਕਿੰਗ ਨਿਯਮਾਂ ਦੀ ਪਾਲਣਾ ਨਾ ਕਰਨ ਵਿੱਚ ਵਾਧਾ ਦੇਖਣ ਤੋਂ ਬਾਅਦ ਲਿਆ ਗਿਆ ਹੈ। ਉਸਨੇ ਕਿਹਾ ਕਿ ਜੁਰਮਾਨਾ ਵਧਾਉਣ ਤੋਂ ਪਹਿਲਾਂ ਟੋਰਾਂਟੋ ਦੇ ਖਰਚੇ ਕੈਨੇਡਾ ਦੇ ਹੋਰ ਪ੍ਰਮੁੱਖ ਅਧਿਕਾਰ ਖੇਤਰਾਂ ਨਾਲੋਂ ਲਗਭਗ 30% ਘੱਟ ਸਨ। ਉਨ੍ਹਾਂ ਕਿਹਾ ਕਿ ਲੋਕ ਸੰਤੁਸ਼ਟ ਹੋ ਗਏ ਨੇ ਅਤੇ ਕਾਨੂੰਨੀ ਤੌਰ ਤੇ ਪਾਰਕ ਕਰਨ ਦੀ ਬਜਾਏ ਟਿਕਟ ਲੈਣ ਲਈ ਤਿਆਰ ਨੇ। ਜਦੋਂ ਜੁਰਮਾਨੇ ਪਹਿਲੀ ਵਾਰ ਲਾਗੂ ਹੁੰਦੇ ਨੇ ਤਾਂ ਪਾਰਕਿੰਗ ਲਾਗੂ ਕਰਨ ਵਾਲੇ ਅਧਿਕਾਰੀ ਵਧੇਰੇ ਨਰਮ ਹੋ ਸਕਦੇ ਨੇ ਅਤੇ ਪਹਿਲਾਂ ਜਨਤਾ ਨੂੰ ਸਿੱਖਿਅਤ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ। ਕੈਪਨੋ ਦਾ ਕਹਿਣਾ ਹੈ ਕਿ ਪਰ ਫਿਰ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਜਾਣਗੀਆਂ, ਖਾਸ ਤੌਰ ਤੇ ਸ਼ਹਿਰ ਦੇ ਆਲੇ-ਦੁਆਲੇ ਦੇ ਹੌਟ ਸਪੌਟਸ ਦੇ ਵਿੱਚ, ਜਿੱਥੇ ਅਕਸਰ ਉਲੰਘਣਾ ਕਰਨ ਵਾਲੇ ਮੌਜੂਦ ਹੀ ਰਹਿੰਦੇ ਨੇ। ਜਿਵੇਂ-ਜਿਵੇਂ ਸਮਾਂ ਲੰਘਦਾ ਹੈ, ਉਹ ਆਪਣੀ ਐਨਫੋਰਸਮੈਂਟ ਰੈਜੀਮੈਂਟ ਨੂੰ ਵਧਾਉਣਗੇ ਅਤੇ ਸੰਭਵ ਤੌਰ ਤੇ ਸ਼ਹਿਰ ਦੇ ਆਲੇ-ਦੁਆਲੇ ਦੇ ਸਥਾਨਾਂ ਨੂੰ ਵੇਖਣਗੇ। ਸ਼ਹਿਰ ਜੁਰਮਾਨੇ ਤੋਂ ਲਗਭਗ 40 ਮਿਲੀਅਨ ਡਾਲਰ ਵਾਧੂ ਮਾਲੀਆ ਪੈਦਾ ਕਰ ਸਕਦਾ ਹੈ, ਪਰ ਇਹ ਬਹੁਤ ਘੱਟ ਕਰਨ ਦੀ ਉਮੀਦ ਹੈ ਕਿਉਂਕਿ ਇਹ ਪਾਲਣਾ ਨੂੰ ਦਰਸਾਉਂਦਾ ਹੈ। ਕੈਪਨੋ ਨੇ ਕਿਹਾ ਹੈ ਕਿ ਘੱਟ ਗੈਰ ਕਾਨੂੰਨੀ ਪਾਰਕਿੰਗ ਸੁਰੱਖਿਆ ਤੇ ਟ੍ਰੈਫਿਕ ਪ੍ਰਵਾਹ ਦੋਵਾਂ ਵਿੱਚ ਸੁਧਾਰ ਕਰੇਗੀ। 25 ਜੁਲਾਈ ਨੂੰ ਸਭ ਤੋਂ ਤਾਜ਼ਾ ਸਾਈਕਲ ਸਵਾਰ ਦੀ ਮੌਤ ਉਸ ਸਮੇਂ ਹੋਈ ਜਦੋਂ ਉਹ ਬਾਈਕ ਮਾਰਗ ਕਾਊਂਟ ਵਿੱਚ ਗੈਰ ਕਾਨੂੰਨੀ ਤੌਰ ਤੇ ਰੱਖੇ ਗਏ ਇੱਕ ਨਿਰਮਾਣ ਬਿਨ ਤੋਂ ਬਚਣ ਲਈ ਬਾਈਕ ਲੇਨ ਤੋਂ ਬਾਹਰ ਆਉਣ ਵਾਲੇ ਟ੍ਰੈਫਿਕ ਵਿੱਚ ਅਪੇਦ ਹੋ ਗਈ ਸੀ। ਟੋਰਾਂਟੋ ਪੁਲਿਸ ਦੇ ਮੁਤਾਬਿਕ ਬੀਤੇ ਸਾਲ ਪਾਰਕਿੰਗ ਐਨਫੋਰਸਮੈਂਟ ਅਫਸਰਾਂ ਨੇ ਸਾਈਕਲ ਲੇਨ ਦੀ ਉਲੰਘਣਾ ਲਈ 8465 ਟਿਕਟਾਂ ਦਿੱਤੀਆਂ, ਪਰ ਇਸ ਸਾਲ 29 ਜੁਲਾਈ ਤੱਕ 6451 ਟਿਕਟਾਂ ਦਿੱਤੀਆਂ ਗਈਆਂ। ਪਰ ਕਾਰਾਂ ਜਾਂ ਵਸਤੂਆਂ ਨਾਲ ਬਾਈਕ ਲੇਨਾਂ ਨੂੰ ਰੋਕਣ ਵਰਗੇ ਮੁੱਦਿਆਂ ਦੇ ਆਲੇ-ਦੁਆਲੇ ਲਾਗੂ ਕਰਨਾ ਸਪੌਟੀ ਰਿਹਾ ਹੈ।
ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਸੀਆਰਏ ਨੇ ਸੇਵਾ ਦੇ ਘੰਟਿਆਂ ਦਾ ਕੀਤਾ ਵਿਸਥਾਰ, ਅਸਮਰੱਥ ਕਾਲਰਸ ਨੂੰ ਮਿਲੀ ਵੱਡੀ ਰਾਹਤ। ਰੇਲਵੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਬੰਦ, ਅੱਜ ਕੰਮ ਤੇ ਵਾਪਸ ਪਹੁੰਚੇ ਰੇਲਵੇ ਕਾਮੇ। ਹੜਤਾਲ ਖਤਮ ਹੋਣ ਤੋਂ ਬਾਅਦ ਗੋ ਟ੍ਰਾਂਜ਼ਿਟ ਦਾ ਸੰਚਾਲਨ ਸ਼ੁਰੂ, ਮੁਸਾਫਰਾਂ ਨੂੰ ਮਿਲੀ ਵੱਡੀ ਰਾਹਤ। ਸਕੂਲਾਂ ਦੇ ਨੇੜੇ ਅੰਦਰੂਨੀ ਨਸ਼ੀਲੇ ਪਦਾਰਥਾਂ ਦੀ ਖਪਤ ਵਾਲੀਆਂ ਥਾਵਾਂ ਤੇ ਲੱਗੀ ਪਾਬੰਦੀ ਤੇ Ontario ਸਖਤ, ਸਕੂਲਾਂ ਦੇ 200 ਮੀਟਰ ਦੇ ਅੰਦਰ ਨਹੀਂ ਹੋਣਗੇ ਅਜਿਹੇ ਸੈਂਟਰ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।